ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਨਵੀਂ ਰੈਸਪੀ ਸ਼ੇਅਰ ਕਰਦੇ ਹਾਂ ਜੀ, ਤੇ ਤੁਸੀਂ ਵੀ ਉਹ ਟਰਾਈ ਜ਼ਰੂਰ ਕਰਕੇ ਵੇਖਿਓ ਤੇ ਬਹੁਤ ਵਧੀਆ ਰੈਸਪੀ ਹੈਗੀ। ਤੇ ਵੈਸੇ ਤਾਂ ਥੰਬਨੇਲ ਵੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਅੱਜ ਆਪਾਂ ਤੁਹਾਡੇ ਨਾਲ ਲੱਗੇ ਆ ਰੈਸਪੀ ਸ਼ੇਅਰ ਕਰਨ। ਤੇ ਟਰਾਈ ਤੁਸੀਂ ਵੀ ਜ਼ਰੂਰ ਕਰਕੇ ਵੇਖਿਓ ਇੱਕ ਵਾਰ। ਇਹ ਹੈ ਬਲੈਕ ਚਨੇ ਤੇ ਆਹ ਹੈਗਾ ਆਪਣੇ ਕੋਲ ਪਾਣੀ ਤੇ ਆਹ ਹੈਗਾ ਮਿੱਠਾ ਸੋਡਾ। ਤੇ ਇਹ ਆਪਾਂ ਅੱਜ ਉਹ ਕਰਦੇ ਆਂ ਟਰਾਈ ਰੈਸਪੀ, ਤੁਹਾਡੇ ਨਾਲ ਲਾਈਵ ਦਿਖਾਵਾਂਗੇ ਆਪਾਂ ਸਾਰਾ ਤੁਹਾਨੂੰ ਪ੍ਰੂਫ। ਤੇ ਇਹ ਆਪਾਂ ਇਹਨਾਂ ਨੂੰ ਹੁਣ ਆਪਾਂ ਭੁੰਨਣ ਲੱਗੇ ਆਂਗੇ। ਇਹ ਇੰਨਾ ਸਾਰਾ ਆਪਾਂ ਨੇ ਲੈ ਲਿਆ ਜੀ ਮਿੱਠਾ ਸੋਡਾ, ਦੋ ਚੁਟਕੀਆਂ ਹੋਣਗੀਆਂ, ਇੱਕ ਚੁਟਕੀ ਜਾਂ ਦੋ ਚੁਟਕੀਆਂ ਬਰਾਬਰ, ਦੋ ਚੁਟਕੀਆਂ ਇਹ ਮਿੱਠਾ ਸੋਡਾ ਲੈ ਲਿਆ। ਤੇ ਇਹਨੂੰ ਇਹਨਾਂ ਤੇ ਆਪਾਂ ਪਾ ਦੇਣਾਗਾ ਇਸ ਤੇ, ਛੋਲਿਆਂ ਤੇ। ਤੇ ਇਹ ਆਪਾਂ ਬਾਜ਼ਾਰ ਨਾਲ ਦੇ ਬਣਾਵਾਂਗੇ ਆਪਾਂ ਛੋਲੇ, ਜਿਵੇਂ ਬਾਜ਼ਾਰ 'ਚ ਮਿਲਦੇ ਆ ਬਹੁਤ ਸੋਹਣੇ ਸੋਹਣੇ, ਵਧੀਆ ਭੁੱਜੇ ਹੋਏ ਐਨ ਫੁੱਲੇ ਫੁੱਲੇ, ਤੇ ਉਦਾਂ ਦੇ ਆਪਾਂ ਬਣਾ ਕੇ ਦਿਖਾਵਾਂਗੇ ਅੱਜ ਤੁਹਾਨੂੰ। ਤੇ ਕੂਕਰ 'ਚ ਬਣਾਵਾਂਗੇ ਅੱਜ ਆਪਾਂ ਇਹ, ਨਾ ਕੜਾਈ 'ਚ ਨਾ ਤੇਲ 'ਚ, ਕਾਸੇ 'ਚ ਨਹੀਂ ਬਣਾਉਂਦੇ ਆਪਾਂ ਇਹਨੂੰ, ਤੇ ਨਾ ਰੇਤੇ 'ਚ, ਤੇ ਸਿਰਫ ਆਪਾਂ ਕੂਕਰ 'ਚ ਬਣਾ ਕੇ ਦਿਖਾਵਾਂਗੇ ਤੁਹਾਨੂੰ। ਤੇ ਇਹ ਆਪਾਂ ਲੈ ਲਿਆ ਜੀ ਥੋੜਾ ਜਿਹਾ ਪਾਣੀ, ਇੱਕ ਚਮਚੀ ਲਿਆਗਾ। ਤੇ ਇਹਨੂੰ ਆਪਾਂ ਇਹ ਤੇ ਸਾਰੇ ਨੂੰ ਮਿਕਸ ਕਰ ਦੇਣਾ। ਸਾਰਾ ਤੁਹਾਨੂੰ ਲਾਈਵ ਦਿਖਾਉਂਗੀ ਮੈਂ ਅੱਜ ਪ੍ਰੂਫ। ਤੇ ਹੁਣ ਆਪਾਂ ਇਹਨੂੰ ਐ ਮਿਕਸ ਕਰ ਲੈਣਾ ਹੱਥਾਂ ਨਾਲ, ਤਾਂ ਕਿ ਇਹ 'ਚ ਮਿੱਠਾ ਸੋਡਾ ਰਲ ਜੇ, ਜਿਹੜਾ ਆਪਾਂ ਮਿੱਠਾ ਸੋਡਾ ਪਾਇਆ ਹੋਇਆ। ਦੇਣਾਗਾ 10 ਮਿੰਟ ਇਦਾਂ ਹੀ ਛੱਡ ਦੇਣਾ ਇਹਨਾਂ ਨੂੰ। ਇੱਥੇ ਰੱਖ ਦਿੰਨੇ ਆਪਾਂ ਇਹਨੂੰ ਗੈਸ ਤੇ। ਤੇ ਇੱਕ ਸਾਈਡ ਆਪਾਂ ਕਰਾਂਗੇ ਤਿਆਰੀ ਕੂਕਰ ਰੱਖ ਕੇ ਹਨਾ।
ਹਾਂਜੀ, ਇਹ ਆਪਾਂ ਇੱਕ ਕੌਲੀ ਲੈ ਲਿਆ ਜੀ ਨਮਕ। ਆਪਾਂ ਫਰੈਸ਼ ਨਮਕ ਲੈਤਾ ਗਾ, ਪਹਿਲਾਂ ਨਹੀਂ ਵਰਤਿਆ ਹੋਇਆ ਇਹ, ਪਹਿਲੀ ਵਾਰ ਹੀ ਵਰਤ ਰਹੇ ਹਾਂ ਇਹ ਨਮਕ ਨੂੰ। ਇੱਕ ਕੌਲੀ ਨਮਕ ਦੀ ਲੈ ਲਈ ਤੇ ਉਧਰ ਆਪਣੇ ਛੋਲੇ ਜਿਹੜੇ ਆਪਾਂ ਭਿਉਂਤੇ ਸੀਗੇ ਮਿੱਠਾ ਸੋਡਾ ਪਾ ਕੇ ਤੇ ਪਾਣੀ ਪਾ ਕੇ, ਉਹ ਵੀ 10 ਮਿੰਟ ਹੋ ਗਏ ਤੇ ਬਸ 5 ਮਿੰਟ ਆਪਾਂ ਹੋਰ ਰੱਖਾਂਗੇ ਛੋਲਿਆਂ ਨੂੰ। ਤੇ ਇੰਨੇ 'ਚ ਆਪਾਂ ਇਹਨੂੰ ਪੂਰਾ ਗਰਮ ਕਰ ਲਈਏ ਨਮਕ ਨੂੰ। ਇਹ ਮੈਂ ਕੌਲੀ ਜਿਹੜੀ ਭਰੀ ਸੀ ਨਮਕ ਦੀ, ਇਹਦੇ ਵਿੱਚ ਪਾਤੀ ਕੂਕਰ 'ਚ। ਤੇ ਹੁਣ ਆਪਾਂ ਇਹਨੂੰ ਨਮਕ ਨੂੰ ਨਾ ਪੂਰਾ ਗਰਮ ਕਰ ਲੈਣਾਗਾ 10 ਮਿੰਟ। ਚੰਗੀ ਤਰ੍ਹਾਂ ਐਨ ਤਪਾ ਲੈਣਾ ਨਮਕ ਨੂੰ ਆਪਾਂ ਫੁੱਲ ਗੈਸ ਤੇ ਕਰਕੇ 10 ਮਿੰਟ ਇਹਨੂੰ ਨਮਕ ਨੂੰ ਗਰਮ ਕਰ ਲੈਣਾ ਉੱਤੋਂ ਢੱਕ ਕੇ। ਇਹ 'ਚ ਹੀਟ ਬਣ ਜੂਗੀ ਤੇ ਫਿਰ ਆਪਾਂ ਭੁੰਨਾਂਗੇ ਛੋਲੇ ਵਿੱਚ। 10 ਮਿੰਟ ਹੋ ਜਾਣ ਦੋ, ਬਸ ਨਮਕ ਗਰਮ ਹੋ ਜਾਣ ਦੋ, ਫਿਰ ਛੋਲੇ ਪਾਵਾਂਗੇ ਆਪਾਂ ਵਿੱਚ। ਆਪਣਾ ਪੂਰਾ ਗਰਮ ਹੋ ਗਿਆ, 10 ਮਿੰਟ ਹੋ ਗਏ ਆਪਾਂ ਨੂੰ ਕੂਕਰ ਬੰਦ ਕਰੇ ਨੂੰ ਫੁੱਲ ਤੇ ਕਰਕੇ। ਨਮਕ ਗਰਮ ਕਰ ਰਹੇ ਸੀਗੇ, ਦੇਖੋ ਪੂਰਾ ਨਮਕ ਗਰਮ ਹੋ ਗਿਆ ਆਪਣਾ ਐਨ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆਹ ਛੋਲੇ ਜਿਹੜੇ ਆਪਾਂ ਭਿਉਂ ਕੇ ਰੱਖੇ ਸੀਗੇ ਮਿੱਠਾ ਸੋਡਾ ਤੇ ਉਹ ਪਾ ਕੇ ਪਾਣੀ। ਤੇ ਹੁਣ ਇਹਨੂੰ 1-2 ਮਿੰਟ ਐ ਹਿਲਾ ਲੈਣਾ, 1-2 ਸਕਿੰਟ। ਪੂਰਾ ਫੁੱਲ ਤੇ ਚੱਲ ਰਿਹਾ ਗੈਸ। ਹੁਣ ਆਪਾਂ ਨਾ ਹੁਣ ਇਹਨੂੰ ਬੰਦ ਕਰ ਦਾਂਗੇ, ਕੂਕਰ ਨੂੰ ਬੰਦ ਕਰ ਦਾਂਗੇ ਤੇ ਰਬੜ ਇਹਦੀ ਆਪਾਂ ਕੱਢਤੀ ਢੱਕਣ ਦੀ। ਰਬੜ ਆਪਾਂ ਕੱਢਤੀ ਕੂਕਰ ਦੇ ਢੱਕਣ ਦੀ ਤੇ ਉਹਨੂੰ 1-2 ਸਕਿੰਟ ਹਿਲਾ ਕੇ ਆਪਾਂ ਚਮਚੇ ਨਾਲ ਤੇ ਇਹਨੂੰ ਬੰਦ ਕਰਤਾ ਆਪਾਂ ਕੂਕਰ ਨੂੰ। ਰਬੜ ਆ ਕੱਢੀ ਪਈ ਆਪਾਂ ਨੇ। ਤੇ ਤੁਹਾਨੂੰ ਬਿਲਕੁਲ ਲਾਈਵ ਦਿਖਾਉਂਗੀ ਅੱਜ, ਕੋਈ ਆਪਾਂ ਵੀਡੀਓ ਨਹੀਂ ਕੱਟ ਕਰਦੇ ਹੈਗੇ। ਤੇ ਇਹਨੂੰ ਐਂ ਕੂਕਰ ਨੂੰ ਫੜ ਕੇ ਹਿਲਾਈ ਜਾਣਾਗਾ 2 ਮਿੰਟਾਂ ਵਾਸਤੇ।
ਚੰਗੀ ਤਰ੍ਹਾਂ ਹਿਲਾਈ ਜਾਣਾ ਇਹਨੂੰ। ਲਓ ਜੀ, 2 ਮਿੰਟ ਹੋ ਗਏ ਛੋਲੇ ਭੁੱਜਦਿਆਂ ਨੂੰ ਤੇ ਹੁਣ ਆਪਾਂ ਕੂਕਰ ਬੰਦ ਕਰਨ ਲੱਗੇ ਆਂ ਗੈਸ। ਸਮੈਲ ਤਾਂ ਸੋਹਣੀ ਆਉਣ ਲੱਗ ਗਈ, ਖੁਸ਼ਬੂ। ਬਾਕੀ ਦੇਖਦੇ ਆਂ। ਗਰਮੀ ਵੀ ਆ ਗਈ ਮੈਨੂੰ ਰਸੋਈ 'ਚ ਖੜੀ ਖੜੀ। ਲਓ ਜੀ, ਹੁਣ ਆਪਾਂ ਵੇਖ ਲਈਏ ਛੋਲੇ ਆਪਣੇ। ਸਾਫ਼ ਤਾਂ ਹੈ ਹੀ ਨਹੀਂ ਇਹਦੇ ਵਿੱਚ। ਬਣ ਗਏ ਕਿ ਕਿਵੇਂ? ਲਓ, ਵੇਖੋ ਛੋਲਿਆਂ ਦਾ ਰਿਜ਼ਲਟ। ਆ ਬਣ ਗਏ ਛੋਲੇ, ਵੇਖ ਲਓ। ਐਵੇਂ ਕਿਸੇ ਦੇ ਮਗਰ ਨਾ ਲੱਗਿਆ ਕਰੋ। ਦੇਖ ਲਓ ਛੋਲਿਆਂ ਦੇ ਹਾਲ। ਕੋਈ ਕੋਈ ਦਾਣੇ ਬਣੇ ਆ, ਵੇਖੋ। ਤੇ ਆਪਾਂ ਛੋਲੇ ਵੀ ਖਰਾਬ ਕਰਤੇ। ਇੱਕ ਡੰਗ ਦੀ ਸਬਜ਼ੀ ਬਣਦੀ ਆਪਣੀ। ਤੇ ਐਵੇਂ ਕਿਸੇ ਦੇ ਮਗਰ ਨਾ ਲੱਗ ਕੇ ਇਹੋ ਜਿਹੀਆਂ ਚੀਜ਼ਾਂ ਵੀਡੀਓ ਬਣਾਇਆ ਕਰੋ। ਤੇ ਦੇਖ ਲਓ ਹੁਣ ਤੁਸੀਂ ਖੁਦ ਰਿਜ਼ਲਟ ਇਹਦਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਅੱਜ ਇਹੀ ਤੁਹਾਨੂੰ ਲਾਈਵ ਦਿਖਾਉਂਦੇ ਸੀ ਵੀ ਇਹ ਵਾਇਰਲ ਵੀਡੀਓ ਦਾ ਕੰਮ ਕਿੱਦਾਂ ਗਾ ਇਹ, ਕਿਸ ਤਰ੍ਹਾਂ ਇਹ ਵੀ ਬਣਦੇ ਵੀ ਹੈ ਕਿ ਨਹੀਂ, ਵੀ ਆਪਾਂ ਖੁਦ ਬਣਾ ਕੇ ਦਿਖਾ ਗਏ ਤੁਹਾਨੂੰ ਅੱਜ ਲਾਈਵ। ਤੇ ਦੇਖ ਲਓ ਤੁਸੀਂ। ਤੇ ਅੱਜ ਦੀ ਵੀਡੀਓ ਦਾ ਆਪਾਂ ਕਰਨ ਲੱਗੇ ਹਾਂ ਜੀ ਐਂਡ।